ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Big boss ਦੀ। Big boss ਦਾ ਫੈਮਿਲੀ ਵੀਕਐਂਡ ਚੱਲ ਰਿਹਾ ਹੈ, ਜਿਸ ਦੇ ਵਿੱਚ ਘਰ ਦੇ ਮੈਂਬਰਸ ਦੇ ਪਰਿਵਾਰਕ ਮੈਂਬਰਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਉਹ ਘਰੇ ਪਹੁੰਚ ਰਹੇ ਨੇ ਤੇ ਇੱਕ ਦੂਜੇ ਨੂੰ ਰੋਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਹਾਲ ਹੀ ਦੇ ਵਿੱਚ ਫਰਹਾਨਾ ਦੀ ਮਦਰ ਜਿਹੜੀ ਉਹ ਘਰ ਦੇ ਵਿੱਚ ਆਈ, ਜਿਸ ਤੋਂ ਬਾਅਦ ਆਉਂਦਿਆਂ ਹੀ ਉਸਨੇ ਅਰਮਾਨ ਯਾਨੀ ਕਿ ਅਮਾਲ ਮਲਿਕ, ਸ਼ਹਿਬਾਜ਼, ਤਾਨਿਆ ਤੇ ਬਾਕੀ ਸਭ ਦੀ ਜਿਹੜੀ ਖੂਬ ਖਿਚਾਈ ਕੀਤੀ ਗੱਲਾਂ ਗੱਲਾਂ ਵਿੱਚ, ਕਿਉਂਕਿ ਉਹਨਾਂ ਨੇ ਮਜ਼ਾਕ ਦੇ ਨਾਲ ਕਿਹਾ ਕਿ ਫਰਹਾਨਾ ਦੀ ਜ਼ੁਬਾਨ ਬਹੁਤ ਲੰਬੀ ਚੱਲਦੀ ਹੈ। ਉਸਦੀ ਮਦਰ ਦਾ ਅੱਗੋਂ ਜਵਾਬ ਸੀਗਾ ਅਮਾਲ ਨੂੰ, ਆਪਸੇ ਥੋੜੀ ਸੀ ਕਮ ਹੈ। ਸੋ ਇਦਾਂ ਦੇ ਬਹੁਤ ਸਾਰੇ ਟਵਿਸਟ ਐਂਡ ਟਰਨਸ ਜਿਹੜੇ ਨੇ ਫਰਹਾਨਾ ਦੀ ਮਦਰ ਦੇ ਘਰ ਐਂਟਰ ਹੋਣ ਤੋਂ ਬਾਅਦ ਅਸੀਂ ਦੇਖੇ ਨੇ ਕਿ Big boss ਦੇ ਘਰ ਦੇ ਅੰਦਰ ਕਿੰਨਾ ਚੇਂਜ ਨਜ਼ਰ ਆ ਰਿਹਾ, ਕਿਉਂਕਿ ਪਰਿਵਾਰਕ ਮੈਂਬਰ ਆ ਰਹੇ ਨੇ, ਲੇਕਿਨ ਫਰਹਾਨਾ ਦੀ ਮਦਰ ਨੇ ਘਰ ਦੇ ਅੰਦਰ ਆ ਕੇ ਸਾਰੇ ਕੰਟੈਸਟੈਂਟਸ ਨੂੰ ਓਨਾ ਹੀ ਪਿਆਰ ਦਿੱਤਾ ਜਿੰਨਾ ਉਹ ਫਰਹਾਨਾ ਨੂੰ ਕਰਦੇ ਨੇ। ਉਹਨਾਂ ਨੇ ਇੱਕ ਮਾਂ ਦਾ ਅਹਿਸਾਸ, ਇੱਕ ਮਾਂ ਨੂੰ ਕਿੰਨੇ ਸਾਰੇ ਲੋਕ ਜਿਹੜੇ ਘਰ ਦੇ ਅੰਦਰ ਮਿਸ ਕਰ ਰਹੇ ਨੇ, ਉਸ ਦੀ ਕਮੀ ਪੂਰੀ ਕੀਤੀ ਅਸੀਂ ਕਹਿ ਸਕਦੇ ਹਾਂ। ਸੋ ਗੌਰਵ ਖੰਨਾ ਨੂੰ ਉਹ ਕਹਿੰਦੇ ਨੇ ਕਿ ਉਹ ਉਹਨਾਂ ਦੇ ਫੇਵਰਟ ਨੇ ਤੇ ਫਰਹਾਨਾ ਨੂੰ ਟੀਵੀ ਬਾਰੇ ਕੁਝ ਨਹੀਂ ਪਤਾ, ਯਾਨੀ ਕਿ ਆਪਣੀ ਬੇਟੀ ਨੂੰ ਵੀ ਟੌਂਟ ਕੀਤੇ। ਐਦਾਂ ਨਹੀਂ ਕਿ ਸਾਰੇ ਕੰਟੈਸਟੈਂਟਸ ਦੀ ਲੱਤ ਖਿੱਚੀ, ਉਹਨਾਂ ਨੇ ਆਪਣੀ ਬੇਟੀ ਨੂੰ ਵੀ ਟੌਂਟ ਕੀਤੇ। ਫਿਰ ਉਹਨਾਂ ਦੇ ਫਾਦਰ ਦਾ ਇਸ਼ੂ ਜਿਹੜਾ ਘਰ ਦੇ ਅੰਦਰ ਚੱਲ ਰਿਹਾ ਸੀਗਾ ਕਿ ਆਪਣੇ ਪਿਤਾ ਤੋਂ ਬਹੁਤ ਦੂਰ ਹੈ, ਪਿਤਾ ਦੇ ਬਚਪਨ ਤੋਂ ਹੀ ਪਿਤਾ ਜਿਹੜਾ ਛੱਡ ਕੇ ਚਲਾ ਗਿਆ ਸੀਗਾ, ਤੇ ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਫਰਹਾਨਾ ਦੀਆਂ ਸਾਹਮਣੇ ਆਈਆਂ। ਸੋ ਫਰਹਾਨਾ ਦੀ ਮਦਰ ਨੇ ਉਹਨਾਂ ਦੇ ਫਾਲੋਅਰਸ ਵੀ ਦੱਸੇ ਕਿ ਪਹਿਲਾਂ ਇੱਕ ਪੁਆਇੰਟ ਤਿੰਨ ਮਿਲੀਅਨ ਸੀਗੇ, ਹੁਣ ਇੱਕ ਪੁਆਇੰਟ ਛੇ ਮਿਲੀਅਨ ਹੋ ਗਏ ਨੇ। ਜਦੋਂ ਉਹ ਘਰ ਦੇ ਅੰਦਰ ਗਈ ਸੀਗੀ Big boss ਘਰ ਦੇ ਅੰਦਰ, ਉਦੋਂ ਚੁਤਾਲੀ ਹਜ਼ਾਰ ਫਾਲੋਅਰਸ ਸੀਗੇ ਉਹਦੇ, ਲੇਕਿਨ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਵਿੱਚ ਉਸਨੇ ਜਿਹੜੇ ਨੇ ਮਿਲੀਅਨ ਦੇ ਹਿਸਾਬ ਨਾਲ ਫਾਲੋਅਰਸ ਆਪਣੇ ਨਾਮ ਕੀਤੇ ਨੇ। It means ਕਿ ਫਰਹਾਨਾ ਨੂੰ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਔਰ ਅਗਰ ਗੱਲ ਕਰੀਏ ਅਮਾਲ ਮਲਿਕ ਦੀ, ਤੇ ਅਰਮਾਨ ਮਲਿਕ ਉਹਨਾਂ ਦੇ ਬ੍ਰਦਰ ਵੀ ਘਰ ਦੇ ਅੰਦਰ ਆਏ, ਔਰ ਅਮਾਲ ਮਲਿਕ ਇੰਨਾ ਜ਼ਿਆਦਾ ਇਮੋਸ਼ਨਲ ਹੈ ਕਿਉਂਕਿ ਇਹ ਕੰਟੈਸਟੈਂਟ ਜਿਹੜੇ ਘਰ ਦੇ ਵਿੱਚ ਰੋਂਦੇ ਨਜ਼ਰ ਆਉਂਦੇ ਨੇ, ਲੜਦੇ ਨਜ਼ਰ ਆਉਂਦੇ ਨੇ, ਲੇਕਿਨ ਇਹਨਾਂ ਦੇ ਅੰਦਰ ਇਮੋਸ਼ਨਸ ਕਿੰਨੇ ਨੇ ਇਹ ਇਹਨਾਂ ਦੇ ਪਰਿਵਾਰਕ ਮੈਂਬਰ ਘਰ ਦੇ ਅੰਦਰ ਐਂਟਰ ਹੋਣ ਤੋਂ ਬਾਅਦ ਹੀ ਪਤਾ ਚੱਲਿਆ ਕਿ ਇਹ ਲੋਕ ਜਿਹੜੇ ਨੇ ਕਿੰਨੇ ਜ਼ਿਆਦਾ ਇਮੋਸ਼ਨਲ ਵੀ ਹੁੰਦੇ ਨੇ। ਸਿਰਫ ਇੱਕ ਗੁੱਸੇ ਨੂੰ ਗੁੱਸੇ ਦਾ ਪ੍ਰਗਟਾਵਾ ਕਰਨ ਦੇ ਲਈ ਇਹ ਸਭ ਕੁਝ ਬੋਲ ਜ਼ਰੂਰ ਦਿੰਦੇ ਨੇ, ਲੇਕਿਨ ਇੱਕ ਇਨਸਾਨੀਅਤ ਔਰ ਇੱਕ ਇਮੋਸ਼ਨਸ ਜਿਹੜੇ ਨੇ ਉਹ ਹਰ ਕਿਸੇ ਦੇ ਅੰਦਰ ਜੁੜੇ ਨੇ। ਹੁਣ ਦੇਖਣਾ ਇਹ ਹੈ ਕਿ Family week ਤੋਂ ਬਾਅਦ ਕੀ ਟਵਿਸਟ ਆਉਂਦਾ ਘਰ ਦੇ ਅੰਦਰ, ਕਿੰਨੇ ਐਲੀਮੀਨੇਸ਼ਨਸ ਹੁੰਦੇ ਨੇ, ਕਿਉਂਕਿ ਬਹੁਤ ਨਜ਼ਦੀਕ ਹੈ ਗ੍ਰੈਂਡ ਫਿਨਾਲੇ ਤੇ ਇਹ ਦੇਖਣਾ ਬਹੁਤ ਅਹਿਮ ਹੋਏਗਾ। ਤੇ ਹੁਣ ਅਪਕਮਿੰਗ ਕਿਹਦੇ ਪੇਰੈਂਟਸ ਘਰ ਆਉਣਗੇ, ਇਹ ਦੇਖਣਾ ਬਹੁਤ ਖਾਸ ਹੈ, ਕਿਉਂਕਿ ਤਾਨਿਆ ਬਹੁਤ ਬੇਸਬਰੀ ਨਾਲ ਆਪਣੇ ਮਦਰ ਦਾ ਇੰਤਜ਼ਾਰ ਕਰ ਰਹੀ ਹੈ। ਔਰ ਸ਼ਹਿਬਾਜ਼ ਨੂੰ ਮਿਲਣ ਕੌਣ ਆਏਗਾ, ਸ਼ਹਿਬਾਜ਼ ਦੇ ਫਾਦਰ ਜਾਂ ਫਿਰ ਸ਼ਹਿਬਾਜ਼ ਦੀ ਭੈਣ, ਇਹ ਵੀ ਇੱਕ ਟਵਿਸਟ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Big boss ਦੀ। Big boss ਦਾ ਫੈਮਿਲੀ ਵੀਕਐਂਡ ਚੱਲ ਰਿਹਾ ਹੈ, ਜਿਸ ਦੇ ਵਿੱਚ ਘਰ ਦੇ ਮੈਂਬਰਸ ਦੇ ਪਰਿਵਾਰਕ ਮੈਂਬਰਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਉਹ ਘਰੇ ਪਹੁੰਚ ਰਹੇ ਨੇ ਤੇ ਇੱਕ ਦੂਜੇ ਨੂੰ ਰੋਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਹਾਲ ਹੀ ਦੇ ਵਿੱਚ ਫਰਹਾਨਾ ਦੀ ਮਦਰ ਜਿਹੜੀ ਉਹ ਘਰ ਦੇ ਵਿੱਚ ਆਈ, ਜਿਸ ਤੋਂ ਬਾਅਦ ਆਉਂਦਿਆਂ ਹੀ ਉਸਨੇ ਅਰਮਾਨ ਯਾਨੀ ਕਿ ਅਮਾਲ ਮਲਿਕ, ਸ਼ਹਿਬਾਜ਼, ਤਾਨਿਆ ਤੇ ਬਾਕੀ ਸਭ ਦੀ ਜਿਹੜੀ ਖੂਬ ਖਿਚਾਈ ਕੀਤੀ ਗੱਲਾਂ ਗੱਲਾਂ ਵਿੱਚ, ਕਿਉਂਕਿ ਉਹਨਾਂ ਨੇ ਮਜ਼ਾਕ ਦੇ ਨਾਲ ਕਿਹਾ ਕਿ ਫਰਹਾਨਾ ਦੀ ਜ਼ੁਬਾਨ ਬਹੁਤ ਲੰਬੀ ਚੱਲਦੀ ਹੈ। ਉਸਦੀ ਮਦਰ ਦਾ ਅੱਗੋਂ ਜਵਾਬ ਸੀਗਾ ਅਮਾਲ ਨੂੰ, ਆਪਸੇ ਥੋੜੀ ਸੀ ਕਮ ਹੈ। ਸੋ ਇਦਾਂ ਦੇ ਬਹੁਤ ਸਾਰੇ ਟਵਿਸਟ ਐਂਡ ਟਰਨਸ ਜਿਹੜੇ ਨੇ ਫਰਹਾਨਾ ਦੀ ਮਦਰ ਦੇ ਘਰ ਐਂਟਰ ਹੋਣ ਤੋਂ ਬਾਅਦ ਅਸੀਂ ਦੇਖੇ ਨੇ ਕਿ Big boss ਦੇ ਘਰ ਦੇ ਅੰਦਰ ਕਿੰਨਾ ਚੇਂਜ ਨਜ਼ਰ ਆ ਰਿਹਾ, ਕਿਉਂਕਿ ਪਰਿਵਾਰਕ ਮੈਂਬਰ ਆ ਰਹੇ ਨੇ। ਲੇਕਿਨ ਫਰਹਾਨਾ ਦੀ ਮਦਰ ਨੇ ਘਰ ਦੇ ਅੰਦਰ ਆ ਕੇ ਸਾਰੇ ਕੰਟੈਸਟੈਂਟਸ ਨੂੰ ਓਨਾ ਹੀ ਪਿਆਰ ਦਿੱਤਾ ਜਿੰਨਾ ਉਹ ਫਰਹਾਨਾ ਨੂੰ ਕਰਦੇ ਨੇ। ਉਹਨਾਂ ਨੇ ਇੱਕ ਮਾਂ ਦਾ ਅਹਿਸਾਸ, ਇੱਕ ਮਾਂ ਨੂੰ ਕਿੰਨੇ ਸਾਰੇ ਲੋਕ ਜਿਹੜੇ ਘਰ ਦੇ ਅੰਦਰ ਮਿਸ ਕਰ ਰਹੇ ਨੇ, ਉਸ ਦੀ ਕਮੀ ਪੂਰੀ ਕੀਤੀ ਅਸੀਂ ਕਹਿ ਸਕਦੇ ਹਾਂ। ਸੋ ਗੌਰਵ ਖੰਨਾ ਨੂੰ ਉਹ ਕਹਿੰਦੇ ਨੇ ਕਿ ਉਹ ਉਹਨਾਂ ਦੇ ਫੇਵਰਟ ਨੇ ਤੇ ਫਰਹਾਨਾ ਨੂੰ ਟੀਵੀ ਬਾਰੇ ਕੁਝ ਨਹੀਂ ਪਤਾ, ਯਾਨੀ ਕਿ ਆਪਣੀ ਬੇਟੀ ਨੂੰ ਵੀ ਟੌਂਟ ਕੀਤੇ। ਐਦਾਂ ਨਹੀਂ ਕਿ ਸਾਰੇ ਕੰਟੈਸਟੈਂਟਸ ਦੀ ਲੱਤ ਖਿੱਚੀ, ਉਹਨਾਂ ਨੇ ਆਪਣੀ ਬੇਟੀ ਨੂੰ ਵੀ ਟੌਂਟ ਕੀਤੇ। ਫਿਰ ਉਹਨਾਂ ਦੇ ਫਾਦਰ ਦਾ ਇਸ਼ੂ ਜਿਹੜਾ ਘਰ ਦੇ ਅੰਦਰ ਚੱਲ ਰਿਹਾ ਸੀਗਾ ਕਿ ਆਪਣੇ ਪਿਤਾ ਤੋਂ ਬਹੁਤ ਦੂਰ ਹੈ, ਪਿਤਾ ਦੇ ਬਚਪਨ ਤੋਂ ਹੀ ਪਿਤਾ ਜਿਹੜਾ ਛੱਡ ਕੇ ਚਲਾ ਗਿਆ ਸੀਗਾ, ਤੇ ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਫਰਹਾਨਾ ਦੀਆਂ ਸਾਹਮਣੇ ਆਈਆਂ। ਸੋ ਫਰਹਾਨਾ ਦੀ ਮਦਰ ਨੇ ਉਹਨਾਂ ਦੇ ਫਾਲੋਅਰਸ ਵੀ ਦੱਸੇ ਕਿ ਪਹਿਲਾਂ ਇੱਕ ਪੁਆਇੰਟ ਤਿੰਨ ਮਿਲੀਅਨ ਸੀਗੇ, ਹੁਣ ਇੱਕ ਪੁਆਇੰਟ ਛੇ ਮਿਲੀਅਨ ਹੋ ਗਏ ਨੇ। ਜਦੋਂ ਉਹ ਘਰ ਦੇ ਅੰਦਰ ਗਈ ਸੀਗੀ Big boss ਘਰ ਦੇ ਅੰਦਰ, ਉਦੋਂ ਚੁਤਾਲੀ ਹਜ਼ਾਰ ਫਾਲੋਅਰ ਸੀਗੇ ਉਹਦੇ, ਲੇਕਿਨ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਵਿੱਚ ਉਸਨੇ ਜਿਹੜੇ ਨੇ ਮਿਲੀਅਨ ਦੇ ਹਿਸਾਬ ਨਾਲ ਫਾਲੋਅਰਸ ਆਪਣੇ ਨਾਮ ਕੀਤੇ ਨੇ। It means ਕਿ ਫਰਹਾਨਾ ਨੂੰ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਔਰ ਅਗਰ ਗੱਲ ਕਰੀਏ ਅਮਾਲ ਮਲਿਕ ਦੀ, ਤੇ ਅਰਮਾਨ ਮਲਿਕ ਉਹਨਾਂ ਦੇ ਬ੍ਰਦਰ ਵੀ ਘਰ ਦੇ ਅੰਦਰ ਆਏ ਔਰ ਅਮਾਲ ਮਲਿਕ ਇੰਨਾ ਜ਼ਿਆਦਾ ਇਮੋਸ਼ਨਲ ਹੈ, ਕਿਉਂਕਿ ਇਹ ਕੰਟੈਸਟੈਂਟ ਜਿਹੜੇ ਘਰ ਦੇ ਵਿੱਚ ਰੋਂਦੇ ਨਜ਼ਰ ਆਉਂਦੇ ਨੇ, ਲੜਦੇ ਨਜ਼ਰ ਆਉਂਦੇ ਨੇ, ਲੇਕਿਨ ਇਹਨਾਂ ਦੇ ਅੰਦਰ ਇਮੋਸ਼ਨਸ ਕਿੰਨੇ ਨੇ, ਇਹ ਇਹਨਾਂ ਦੇ ਪਰਿਵਾਰਕ ਮੈਂਬਰ ਘਰ ਦੇ ਅੰਦਰ ਐਂਟਰ ਹੋਣ ਤੋਂ ਬਾਅਦ ਹੀ ਪਤਾ ਚੱਲਿਆ ਕਿ ਇਹ ਲੋਕ ਜਿਹੜੇ ਨੇ ਕਿੰਨੇ ਜ਼ਿਆਦਾ ਇਮੋਸ਼ਨਲ ਵੀ ਹੁੰਦੇ ਨੇ। ਸਿਰਫ ਇੱਕ ਗੁੱਸੇ ਨੂੰ ਗੁੱਸੇ ਦਾ ਪ੍ਰਗਟਾਵਾ ਕਰਨ ਦੇ ਲਈ ਇਹ ਸਭ ਕੁਝ ਬੋਲ ਜ਼ਰੂਰ ਦਿੰਦੇ ਨੇ, ਲੇਕਿਨ ਇੱਕ ਇਨਸਾਨੀਅਤ ਔਰ ਇੱਕ ਇਮੋਸ਼ਨਸ ਜਿਹੜੇ ਨੇ ਉਹ ਹਰ ਕਿਸੇ ਦੇ ਅੰਦਰ ਜੁੜੇ ਨੇ। ਹੁਣ ਦੇਖਣਾ ਇਹ ਹੈ ਕਿ Family week ਤੋਂ ਬਾਅਦ ਕੀ ਟਵਿਸਟ ਆਉਂਦਾ ਘਰ ਦੇ ਅੰਦਰ, ਕਿੰਨੇ ਐਲੀਮੀਨੇਸ਼ਨਸ ਹੁੰਦੇ ਨੇ, ਕਿਉਂਕਿ ਬਹੁਤ ਨਜ਼ਦੀਕ ਹੈ ਗ੍ਰੈਂਡ ਫਿਨਾਲੇ ਤੇ ਇਹ ਦੇਖਣਾ ਬਹੁਤ ਅਹਿਮ ਹੋਏਗਾ। ਤੇ ਹੁਣ ਅਪਕਮਿੰਗ ਕਿਹਦੇ ਪੇਰੈਂਟਸ ਘਰ ਆਉਣਗੇ, ਇਹ ਦੇਖਣਾ ਬਹੁਤ ਖਾਸ ਹੈ, ਕਿਉਂਕਿ ਤਾਨਿਆ ਬਹੁਤ ਬੇਸਬਰੀ ਨਾਲ ਆਪਣੇ ਮਦਰ ਦਾ ਇੰਤਜ਼ਾਰ ਕਰ ਰਹੀ ਹੈ। ਔਰ ਸ਼ਹਿਬਾਜ਼ ਨੂੰ ਮਿਲਣ ਕੌਣ ਆਏਗਾ, ਸ਼ਹਿਬਾਜ਼ ਦੇ ਫਾਦਰ ਜਾਂ ਫਿਰ ਸ਼ਹਿਬਾਜ਼ ਦੀ ਭੈਣ, ਇਹ ਵੀ ਇੱਕ ਟਵਿਸਟ ਹੈ।